ਨਹਿਰੂ ਦੀ ਫਾਈਵ ਇਅਰ ਪਲਾਨ ਉੱਡਦੀ ਸੀ, ਪਹਿਲੀ ਗੱਲ। ਦੂਜੀ ਗੱਲ, ਨਹਿਰੂ ਬਹੁਤ ਹੱਦ ਤੱਕ ਅ, ਜਿਹੜਾ ਸੀਗਾ ਨਾ, ਉਹ ਆਪਦੇ ਆਪ ਨੂੰ ਵਰਲਡ ਦੇ ਵਿੱਚ ਇੱਕ ਨਾ leader portray, visionary statesman world ਦਾ, ਉਹ ਵੀ ਇੱਕ ਉਹਦੀ ਅੰ- ਅੰਦਰਲੀ ਜਿਹੜੀ ਵੈਨਿਟੀ ਸੀਗੀ, ਉਹ ਵੀ ਸੈਟੀਸਫਾਈ ਹੁੰਦੀ ਸੀ। ਉਹਨੇ ਜਿਹੜਾ ਲੈਕਚਰ ਦਿੱਤਾ, ਉਸ ਤੋਂ ਬਾਅਦ ਉਹਨੇ ਵੇਖੋ ਸ਼- ਅ, ਚੁਸਤੀ ਵੀ ਲਾਈ। ਨੌਂ ਸਤੰਬਰ ਨੂੰ ਅ, ਲੋਕ ਸਭਾ ਜਿਹੜੀ ਸੀਗੀ, ਉਹਦਾ ਸੈਸ਼ਨ ਐਂਡ ਹੋਇਆ, ਤਾਂ ਉਹਨੇ ਉੱਨੀ ਸਤੰਬਰ ਨੂੰ ਤਾਂ ਟ੍ਰੀਟੀ ਸਾਈਨ ਕੀਤੀ। ਫਿਰ ਨਵੰਬਰ ਦੇ ਵਿੱਚ ਉਹਦੇ ਚ ਡਿਬੇਟ ਹੁੰਦੀ ਆ, ਜਿਹਦੇ ਵਿੱਚ ਉਹਦੇ ਤੋਂ ਸੰਭਾਲਿਆ ਨਹੀਂ ਗਿਆ ਡਿਬੇਟ ਉਦੋਂ। ਅ, ਇੱਥੋਂ ਤੱਕ ਕਿ ਇਰੀਗੇਸ਼ਨ ਡਿਪਾਰਟਮੈਂਟ ਦਾ ਇੱਕ ਮੈਗਜ਼ੀਨ ਛਪਦਾ ਸੀ ਭਾਗੀਰਥੀ, ਉਹਦੇ ਵਿੱਚ ਵੀ ਉਹਨਾਂ ਨੇ ਆਖਿਆ ਕਿ ਭਾਰਤ ਇੰਡੀਆ ਨੇ ਬਹੁਤ ਸੈਕਰੀਫਾਈਸਸ ਕੀਤੀਆਂ ਇਸ ਪਾਣੀ। ਜਿਹੜਾ ਪਾਣੀ ਮਿਲਿਆ ਵੀ ਆ ਹੁਣ, ਜਿਹੜਾ ਪਾਣੀ ਮਿਲਿਆ ਵੀ ਆ, ਉਹਦੇ ਵਾਸਤੇ ਐਨਡੀ ਗੁਲਾਟੀ ਨੇ ਬਹੁਤ ਸਟਰਗਲ ਕੀਤੀ ਤੇ ਐਨਡੀ ਗੁਲਾਟੀ ਆਪਦੀ ਕਿਤਾਬ 'ਚ ਲਿਖਦੇ ਆ ਕਿ ਮੈਨੂੰ ਫਾਈਨਲੀ ਵਰਲਡ ਬੈਂਕ ਨੂੰ ਇਹ ਕਹਿਣਾ ਪਿਆ ਕਿ ਵੀ ਮੌਂਟਗੋਮਰੀ ਤੇ ਲਾਇਲਪੁਰ 'ਚੋਂ ਸਾਡੇ ਬਹੁਤ ਲੋਕ ਉੱਜੜ ਕੇ ਆਏ ਆ ਤੇ ਉਹਨਾਂ ਨੂੰ ਅਸੀਂ ਵਸਾਉਣਾ ਹੈ ਤੇ ਸਾਨੂੰ ਇਹ ਪਾਣੀ ਦਿੱਤਾ ਜਾਵੇ। ਪਰ ਜਦੋਂ ਪਾਣੀ ਮਿਲ ਗਿਆ ਤਾਂ ਆਪਾਂ ਨੂੰ ਪੰਜਾਬੀਆਂ ਦਾ ਉਧਰ ਵਸਣਾ ਰੋਕ ਦਿੱਤਾ ਗਿਆ। ਲਿਆ ਪਾਣੀ ਉਸ ਬਹਾਨੇ ਸੀ, ਪਰ ਰੋਕ ਦਿੱਤਾ।